ਗੁਰੂ ਪਿਆਰੇ ਸਾਧ ਸੰਗਤ ਜੀਓ, ਬਹੁਤ ਸੁੰਦਰ ਰਚਨਾ ਗਿਆਨ ਪ੍ਰਬੋਧ ਦੀ ਕਿ ਸੁਣੋ ਬਾਦਸ਼ਾਹ ਕੁਝ ਸਿੰਘਨ ਕੀ ਸੁਣਾਊਂ ਬਾਤ, ਅੱਲਾ ਕੀ ਕਸਮ ਮੇਰੀ ਕਾਂਪਤੀ ਜ਼ੁਬਾਨ ਹੈ। ਇਹ ਦ੍ਰਿਸ਼ ਉਦੋਂ ਦਾ ਹੈ, ਸੱਚੇ ਪਾਤਸ਼ਾਹ ਦੇ ਵਰਸਾਏ ਹੋਏ ਧੰਨ ਬਾਬਾ ਦੀਪ ਸਿੰਘ ਸਾਹਿਬ ਮਹਾਰਾਜ ਜੀ ਜੰਗ 'ਚ ਯੁੱਧ ਕਰ ਰਹੇ ਹਨ ਤੇ ਯੁੱਧ ਕਰਦੇ ਹੁਣ ਜਦੋਂ ਉਹਨਾਂ ਦੀ ਧੌਣ ਅਲੱਗ ਹੁੰਦੀ ਹੈ, ਸੀਸ ਅਲੱਗ ਹੁੰਦਾ ਹੈ, ਧੜ ਅਲੱਗ ਤੇ ਸੀਸ ਅਲੱਗ, ਤੇ ਸਾਹਮਣੇ ਜਿਹੜੇ ਦੁਸ਼ਮਣ ਨੇ, ਜਿਹੜੀ ਮੁਗਲ ਫੌਜਾਂ ਨੇ, ਉਹ ਦੇਖ ਕੇ ਹੈਰਾਨ ਹੁੰਦੀਆਂ ਨੇ ਕਿ ਇਹ ਕੀ ਹੈ, ਤੇ ਉਹ ਵੇਖ ਕੇ ਡਰ ਜਾਂਦੀਆਂ। ਜਾ ਕੇ ਉਹ ਆਪਣੇ ਬਾਦਸ਼ਾਹ ਨੂੰ ਬੋਲਦਾ ਸਿਪਾਹੀ ਕਿ ਮੈਨੂੰ ਗੱਲ ਦੱਸੋ, ਸਾਨੂੰ ਕਿਹਦੇ ਨਾਲ ਲੜਨ ਭੇਜਿਆ ਜੀ? ਮਹਾਰਾਜ ਉਹਨਾਂ ਦਾ ਬਾਦਸ਼ਾਹ ਪੁੱਛਦਾ ਹੈ ਕਿ ਜਿੱਤ ਆਏ ਹੋ, ਜੰਗ ਜਿੱਤ ਆਏ ਹੋ, ਜਿੱਤ ਹੋਈ ਹੈ? ਤੇ ਸਿਪਾਹੀ ਕਹਿੰਦਾ ਕਿ ਜਿੱਤ ਦੀ ਗੱਲ ਬਾਅਦ ਚੋਂ ਕਰਨਾ, ਪਹਿਲੇ ਇਹ ਦੱਸੋ ਕਿ ਸਾਨੂੰ ਲੜਨ ਕਿਹਦੇ ਨਾਲ ਭੇਜਿਆ? ਉਹਨਾਂ ਕਹਿੰਦੇ ਨਾਲ, ਕਹਿੰਦਾ ਜਿਉਂਦਿਆਂ ਨਾਲ ਕਿ ਮਰਿਆਂ ਨਾਲ? ਉਹਨਾਂ ਜਿਉਂਦਿਆਂ ਨਾਲ ਕਿ ਮਰਿਆਂ ਨਾਲ? ਤੇ ਬਾਦਸ਼ਾਹ ਕਹਿੰਦਾ ਕਹਿੰਦਾ ਮਰਿਆਂ ਨਾਲ ਕੋਈ ਜੀ ਸਕਦਾ? ਕੋਈ ਲੜ ਸਕਦਾ ਮਰਿਆਂ ਨਾਲ? ਮਰਿਆ ਬੰਦਾ ਕਿਵੇਂ ਲੜ ਸਕਦਾ? ਉਹ ਤਾਂ ਮਰ ਗਿਆ। ਉਹ ਕਹਿੰਦੇ ਨਹੀਂ, ਉਹ ਤੇ ਹੈ ਕਿ ਲੜ ਰਿਹਾ, ਉਹ ਧੜ ਅਲੱਗ ਹੋ ਗਿਆ, ਸੀਸ ਅਲੱਗ ਹੋ ਗਿਆ, ਫਿਰ ਵੀ ਲੜੀ ਜਾ ਰਿਹਾ। ਕੌਣ ਐਸਾ ਯੋਧਾ ਤਿਆਰ ਕੀਤਾ ਸੱਚੇ ਪਾਤਸ਼ਾਹ ਜਿਹੜਾ ਹੁਣ ਤੱਕ ਯੁੱਧ ਕਰ ਰਿਹਾ? ਉਹ ਕਹਿੰਦਾ ਮੈਨੂੰ ਜਿਹੜਾ ਹੁਲੀਆ ਬਿਆਨ ਕਰੋ। ਉਹਦਾ ਬਾਦਸ਼ਾਹ ਕਹਿੰਦਾ ਹੈ ਜਦੋਂ ਮੈਨੂੰ ਉਹਦਾ ਹੁਲੀਆ ਬਿਆਨ ਕਰੋ ਕਿ ਕਿਹੋ ਜਿਹਾ ਉਹ। ਪਾਵਨ ਰਚਨਾ ਉਹ ਆਂਦੇ ਕਿ ਸੁਣੋ ਬਾਦਸ਼ਾਹ ਕੁਝ ਸਿੰਘਣ ਕੀ ਸੁਣਾਊਂ ਬਾਤ, ਅੱਲਾ ਕੀ ਕਸਮ ਮੋਰੀ ਕਾਂਪਤੀ ਜ਼ੁਬਾਨ ਹੈ। ਕਿ ਅੱਲਾ ਦੀ ਕਸਮ ਹੈ ਮੇਰੀ ਜ਼ੁਬਾਨ ਕੰਬ ਜਾਂਦੀ ਹੈ। ਆਂਦਾ ਫਿਰ ਛੇ ਛੇ ਫੁੱਟ ਲੰਬੇ, ਹੱਥ ਨੇਜੇ ਜੈਸੇ ਖੰਬੇ, ਤੱਕ ਮੌਤ ਤੱਕ ਉਹ ਕੰਬੇ ਸਿੰਘ ਕਾਲ ਕੇ ਸਮਾਨ ਹੈ। ਫਿਰ ਆਖਦਾ ਕਿ ਮੋਟੀ ਮੋਟੀ मूछें और नेत्र हैं लाल जाके, ਨਾਰਾ ਜਬ ਮਾਰੇ ਤਬ ਨਿਕਲਤੇ ਪ੍ਰਾਣ ਹੈ। ਜਦੋਂ ਨਾਰਾ ਮਾਰਦਾ, ਜਕਾਰਾ ਛੱਡਦਾ ਹੈ ਨਾ, ਮੇਰੇ ਪ੍ਰਾਣ ਨਿਕਲ ਜਾਂਦੇ ਹੈ। ਫਿਰ ਅਖੀਰ ਤੱਕਦਾ ਹਾਏ ਮੇਰੇ ਅੱਲਾ, ਸਿੰਘ ਕਰੇ ਜਬ ਹੱਲਾ, ਮਚ ਜਾਏ ਤਰਥੱਲਾ, ਮੁਕੋ ਕਸਮ ਕੁਰਾਨ ਹੈ। ਕਿ ਮੈਂ ਕੁਰਾਨ ਦੀ ਕਸਮ ਖਾਏ ਕਰੇ, ਜਦੋਂ ਹੱਲਾ ਕਰਦਾ ਹੈ ਨਾ, ਤਰਥੱਲਾ ਮੱਚ ਜਾਂਦਾ ਹੈ। ਆਪਾਂ ਡਿੱਗ ਪੈਂਦੇ ਹਾਂ, ਡਰ ਕੇ ਡਿੱਗ ਪੈਂਦੇ ਹਾਂ। ਹਾਏ ਮੇਰੇ ਅੱਲਾ, ਸਿੰਘ ਕਰੇ ਜਬ ਹੱਲਾ, ਮਚ ਜਾਏ ਤਰਥੱਲਾ, ਮੋਕੋ ਕਸਮ ਕੁਰਾਨ ਹੈ। ਆਓ ਬੜੇ ਪਿਆਰ ਨਾਲ ਸਰਵਣ ਕਰਾਉਣ ਨਾਲ ਗਾਓ ਵੀ। Suno badahah ਕੁਝ ਸਿੰਘੋਂ ਕੀ ਸੁਣਾਊਂ ਬਾਤ, ਅੱਲਾ ਕੀ ਕਸਮ ਮੇਰੀ ਕਾਂਪਤੀ ਜ਼ੁਬਾਨ ਹੈ। ਸੁਣੋ ਬਾਦਸ਼ਾਹ ਸਿੰਘੋਂ ਕੀ ਸੁਣਾਊਂ ਬਾਤ, ਅੱਲਾਹ ਕੀ ਕਸਮ ਮੇਰੀ ਕਾਂਪਤੀ ਜ਼ੁਬਾਨ ਹੈ। ਸੁਣੋ ਬਾਦਸ਼ਾਹ, ਕਰੋ ਕਿਰਪਾ, ਸੁਣੋ ਬਾਦਸ਼ਾਹ, ਸਿੰਘੋਂ ਕੀ ਸੁਣਾਊਂ ਬਾਤ, ਅੱਲਾਹ ਕੀ ਕਸਮ ਮੇਰੀ ਕਾਂਪਤੀ ਜ਼ੁਬਾਨ ਹੈ। ਸੁਣੋ ਬਾਦਸ਼ਾਹ। ਛੇ ਛੇ ਫੁੱਟ ਲੰਬੇ ਹੱਥ ਨੇਜੇ ਜੈਸੇ ਖੰਭੇ, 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 ਤੱਕ ਮੌਤ ਤੱਕ ਕੰਬੇ ਸਿੰਘ ਕਾਲ ਕੇ ਸਮਾਨ ਹੈ। ਤੱਕ ਮੌਤ ਕੰਬੇ ਸਿੰਘ ਕਾਲ ਕੇ ਸਮਾਨ ਹੈ। ਅੱਲਾਹ ਕੀ ਕਸਮ ਮੇਰੀ ਕਾਂਪਤੀ ਜ਼ੁਬਾਨ ਹੈ। ਸੁਣੋ ਬਾਦਸ਼ਾਹ, ਕੁਝ ਸਿੰਘੋਂ ਕੀ ਸੁਣਾਊਂ ਬਾਤ, ਅੱਲਾਹ ਕੀ ਕਸਮ ਮੇਰੀ ਕਾਂਪਤੀ ਜ਼ੁਬਾਨ ਹੈ। ਸੁਣੋ ਬਾਦਸ਼ਾਹ। ਮੋਟੀ ਮੋਟੀ मूछें और नेत्र है लाल, मोटी मोटी मूछें और नेत्र है लाल, मोटी मोटी मूछें और नेत्र है लाल, मोटी मोटी मूछें और नेत्र है लाल, जाके मारे नारा तब निकलते परान, मारे जब नारा तब निकलते परान है। अल्लाह की कसम मेरी कांपती जुबान है। सुनो बादशाह, कुछ सिंहों की सुनाऊं बात, अल्लाह की कसम मेरी कांपती जुबान है। सुनो बादशाह।
ਹਾਏ ਮੇਰੇ ਅੱਲਾ ਸਿੰਘ ਕਰੇ ਜਬ ਹੱਲਾ, ਹਾਏ ਮੇਰੇ ਅੱਲਾ ਸਿੰਘ ਕਰੇ ਜਬ ਹੱਲਾ, ਹਾਏ ਮੇਰੇ ਅੱਲਾ ਸਿੰਘ ਕਰੇ ਜਬ ਹੱਲਾ, ਜਾਏ ਤਰ ਥੱਲਾ ਮੁਖ ਕਸਮ। ਹਾਏ ਮੇਰੇ ਅੱਲਾ ਸਿੰਘ ਕਰੇ ਜਬ ਹੱਲਾ, ਜਾਏ ਤਰ ਥੱਲਾ ਮੁਖ ਕਸਮ ਕੁਰਾਨ ਹੈ। ਅੱਲਾ ਕੀ ਕਸਮ
ਮੇਰੀ ਕਾਂਪਤੀ ਜ਼ੁਬਾਨ ਹੈ, ਬਾਦਸ਼ਾਹ ਸਿੰਘੋਂ ਕੀ ਸੁਣਾਊਂ ਬਾਤ, ਅੱਲਾ ਕੀ ਕਸਮ ਮੇਰੀ ਕਾਂਪਤੀ ਜ਼ੁਬਾਨ ਹੈ, ਸੁਣੋ ਬਾਦਸ਼ਾਹ।
ਸੁਣੋ ਕੁਝ ਸੁਣੋ ਬਾਦਸ਼ਾਹ
ਤੁਝ ਸਿੰਘੋਂ ਕੀ ਸੁਣਾਊਂ ਬਾਤ, ਅੱਲਾ ਕੀ ਕਸਮ ਮੇਰੀ ਕਾਂਪਤੀ ਜ਼ੁਬਾਨ ਹੈ।
ਸੁਣੋ ਬਾਦਸ਼ਾਹ
ਤੁਝ ਸਿੰਘੋਂ ਕੀ ਸੁਣਾਊਂ ਬਾਤ, ਕਸਮ ਮੇਰੀ ਕਾਂਪਤੀ ਜ਼ੁਬਾਨ ਹੈ।
ਅੱਲਾ ਕੀ ਛੇ ਛੇ ਫੁੱਟ ਲੰਬੇ ਹਾਥ ਨੇਜੇ ਜੈਸੇ ਖੰਭੇ, ਤੱਕ ਤੱਕ ਕੰਬੇ ਸਿੰਘ ਕਾਲ ਕੇ ਸਮਾਨ ਹੈ। ਮੋਟੀ ਮੋਟੀ मूछ और नेत्र है लाल, जब मारे जब नार तब निकलते प्राण। ਹਾਏ ਅੱਲਾ ਸਿੰਘ ਕਰੇ ਜਬ ਹੱਲਾ ਮਚ ਜਾਏ ਤਰ ਮੁਖ ਕਸਮ ਕੁਰਾਨ ਹੈ।
ਅੱਲਾ ਕੀ ਕਸਮ ਮੇਰੀ
ਕਾਂਪਤੀ ਜ਼ੁਬਾਨ
ਹੈ, ਸੁਣੋ ਬਾਦਸ਼ਾਹ।
ਸਿੰਘੋਂ
ਕੀ ਸੁਣਾਊਂ ਬਾਤ, ਅੱਲਾ ਕੀ ਕਸਮ ਮੇਰੀ ਕਾਂਪਤੀ ਜ਼ੁਬਾਨ ਹੈ, ਸੁਣੋ ਬਾਦਸ਼ਾਹ।
ਬਾਦਸ਼ਾਹ ਕੁਝ ਸਿੰਘੋਂ ਕੀ ਸੁਣਾਊਂ ਬਾਤ, ਅੱਲਾ ਕੀ ਕਸਮ ਮੋਰੀ ਕਾਂਪਤੀ ਜ਼ੁਬਾਨ ਹੈ। ਅੱਲਾ ਕੀ
ਕਸਮ ਮੇਰੀ ਕਾਂਪਤੀ ਜ਼ੁਬਾਨ ਹੈ, ਸੁਣੋ ਬਾਦਸ਼ਾਹ।
ਕੁਝ ਸਿੰਘੋਂ
ਕੀ ਸੁਣਾਊਂ ਬਾਤ, ਅੱਲਾ ਕੀ ਕਸਮ ਮੇਰੀ ਕਾਂਪਤੀ ਜ਼ੁਬਾਨ ਹੈ, ਸੁਣੋ ਬਾਦਸ਼ਾਹ।
ਕੁਝ ਸਿੰਘੋਂ
ਕੀ ਸੁਣਾਊਂ ਬਾਤ, ਅੱਲਾ ਕੀ ਕਸਮ ਮੇਰੀ ਕਾਂਪਤੀ ਜ਼ੁਬਾਨ ਹੈ, ਸੁਣੋ ਬਾਦਸ਼ਾਹ, ਸੁਣੋ ਬਾਦਸ਼ਾਹ,
ਸੁਣੋ ਬਾਦਸ਼ਾਹ।